ਲਾ ਰਿਹਾ, ਤਾਂ ਕੀ ਆਪਾਂ ਆਪਣਾ ਟਾਈਮ ਨਹੀਂ ਦੇ ਇੰਨੀ ਕੁ ਆਪਾਂ ਜਾਗਦੀਆਂ ਜ਼ਮੀਰਾਂ ਵਾਲਿਓ, ਗੁਰੂ ਦੇ ਚ- ਹੋ ਤੁਸੀਂ। ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਤਾਂ ਪੰਜਾਬ ਦਾ ਨੌਜਵਾਨ ਆ, ਪੰਜਾਬ ਨੂੰ ਜਾਣਦੇ ਨੇ ਉਹ ਵੀ ਇਹ ਜੁਝਾਰੂ ਲੋਕ ਨੇ, ਜੇ ਅੱਗੇ ਲੱਗਣਗੇ, ਲੜਨਗੇ, ਤਾਂ ਪੰਜਾਬ ਦੇ ਲੋਕ ਹੀ ਲੜਨਗੇ, ਕਿਉਂਕਿ ਆਜ਼ਾਦੀ ਵਿੱਚ ਵੀ ਤੁਹਾਡਾ ਬਹੁਤ ਵੱਡਾ ਪੰਜਾਬ ਦਾ ਰੋਲ ਹੈ। ਇਹ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ, ਬਾਪੂ ਜਗਜੀਤ ਸਿੰਘ ਦੀ, ਡੱਲੇਵਾਲ ਦੀ ਲੰਬੀ ਉਮਰ ਵਾਸਤੇ ਅਰਦਾਸਾਂ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਸਿਹਤ ਕਾਮਯਾਬ ਰੱਖੇ, ਤੰਦਰੁਸਤ ਰਹਿਣ। ਸਾਰਿਆਂ ਅੱਗੇ ਲਈ ਕਿ ਬੇਨਤੀ ਕਰਦੇ ਹਾਂ ਵੀ ਆਪਾਂ ਵੱਧ ਤੋਂ ਵੱਧ ਜਦੋਂ ਵੀ ਯੂਨੀਅਨਾਂ ਦੀ ਕਾਲ ਆਉਂਦੀ ਆ, ਆਪਾਂ ਨੇ ਫੌਰਨ ਤੌਰ ਤੇ ਐਕਸ਼ਨ ਲੈਣਾ, ਨਾਲ ਦੀ ਨਾਲ ਆਪਾਂ ਨੇ ਜਥੇਬੰਦੀ ਦਾ ਸਾਥ ਦੇਣਾ। ਇਹ ਆਪਾਂ ਨੇ ਜਥੇਬੰਦੀ ਨਹੀਂ ਬਚਾਉਣੀ, ਇਹ ਆਪਣੀ ਰੋਟੀ ਦੀ ਲੜਾਈ ਹੈ। ਆਪਾਂ ਨੇ ਆਪਣੀ ਰੋਟੀ ਬਚਾਉਣੀ ਹੈ। ਜੇ ਆਪਣੇ ਕੋਲ ਖਾਣ ਵਾਸਤੇ ਅਨਾਜ ਤੇ ਪੀਣ ਵਾਸਤੇ ਪਾਣੀ ਨਹੀਂ ਰਹੂਗਾ, ਤਾਂ ਆਪਣੇ ਕੋਲੇ ਦੱਸੋ ਤੁਸੀਂ ਵੀ ਕੀ ਰਹਿ ਜਾਊਗਾ? ਇਹ ਗੱਲਾਂ ਨੇ ਜਿਹੜੀਆਂ ਆਪਾਂ ਗੱਡੀਆਂ ਬਿਨਾਂ ਵੀ ਸਰਜੂ, ਕੱਪੜਿਆਂ ਬਿਨਾਂ ਵੀ ਸਰਜੂ, ਰੋਟੀ ਬਿਨਾਂ ਆਪਾਂ ਨੂੰ ਦੋਸਤੋ ਕਿਸਾਨੋਂ ਨਹੀਂ ਸਰਦਾ। ਆਪਾਂ ਆਪਾਂ ਨੇ ਉੱਤੇ ਬਲੇਮ ਕਰੇ ਜਾਂਦੇ ਨੇ ਵੀ ਕਿਸਾਨ ਜ਼ਿਆਦਾ ਖਰਚ ਕਰਦੇ ਨੇ। ਤੁਸੀਂ ਦੱਸੋ ਵੀ ਲਾਗਤਾਂ ਕਿੰਨੀਆਂ ਵੱਧ ਗਈਆਂ, ਐਮਐਸਪੀ ਫਸਲ ਦੀਆਂ ਕੁਝ ਵੀ ਨਹੀਂ ਮਿਲ ਰਹੀ। ਜਿਹੜੀਆਂ ਆਪਾਂ ਸਰਕਾਰ ਤੋਂ ਸਵਾਮੀਨਾਥਨ ਰਿਪੋਰਟ ਹੈ, ਮੰਗ ਹੈ, ਉਹ ਵੀ ਆਪਾਂ ਨੇ ਲਾਗੂ ਕਰਾਉਣੇ ਨੇ। ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਤੇ ਪਰ ਉਹਨਾਂ ਨੇ ਜਿਹੜੇ ਲਾਗੂ ਨਹੀਂ ਕਰੇ ਆਪਣਾ ਮੰਗਾਂ ਜਿਹੜੀਆਂ ਮੰਨੀਆਂ ਤੀਆਂ, ਇਹੀ ਕਰਕੇ ਆਪਾਂ ਲਾਗੂ ਕਰਾਉਣੀਆਂ ਨੇ ਮੰਗਾਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਜੇ ਕਿਤੇ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਕਿਉਂਕਿ ਮੈਂ ਪਿਛਲੇ ਕਈ ਮਹੀਨਿਆਂ ਤੋਂ ਹੁਣ ਐਕਟਿਵ ਤਾਂ ਹੈ ਹੀ ਨਹੀਂ ਓਨਾ ਜ਼ਿਆਦਾ, ਸਰੀਰ ਠੀਕ ਨਹੀਂ।